ਫਰੀਦਕੋਟ ਜ਼ਿਲ੍ਹੇ ਦੀ ਕੋਟਕਪੂਰਾ ਮੰਡੀ ਦੇ ਵਿੱਚ ਅੱਜ ਉਸ ਵਕਤ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਸਕੂਲ ਤੇ ਡਿਊਟੀ ਜਾ ਰਹੀ ਇੱਕ ਔਰਤ ਦੇ ਉੱਤੇ ਇੱਕ ਵਿਅਕਤੀ ਵੱਲੋਂ ਤੇਜ਼ਾਬ ਸੁੱਟ ਦਿੱਤਾ ਗਿਆ ਸੀ। ਗੰਭੀਰ ਹਾਲਾਤ ਦੇ ਵਿੱਚ ਇਸ ਔਰਤ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦਾਖਲ ਕਰਵਾਇਆ ਗਿਆ। ਮਾਮਲੇ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਤੁਰੰਤ ਹਰਕਤ ਵਿੱਚ ਆਈ ਤੇ ਉਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਮੁਤਾਬਕ ਇਹ ਆਰੋਪੀ ਇਸ ਔਰਤ ਦਾ ਸਹੁਰਾ ਹੀ ਹੈ, ਜਿਸ ਨੇ ਆਪਣੀ ਵਿਧਵਾ ਨੂੰਹ ਤੇ ਤੇਜ਼ਾਬ ਸੁੱਟਿਆ ਸੀ। ਪੁਲਿਸ ਮੁਤਾਬਕ ਮਾਮਲਾ ਘਰੇਲੂ ਕਲੇਸ਼ ਦਾ ਲੱਗਦਾ ਹੈ ਤੇ ਇਸੇ ਵਿਅਕਤੀ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਫਿਲਹਾਲ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਰੀਦਕੋਟ ਦੀ ਐਸਐਸਪੀ ਪ੍ਰਗਿਆ ਜੈਨ ਮੁਤਾਬਕ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਇੱਕ ਪੁਲਿਸ ਪਾਰਟੀ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਜਲਦ ਹੀ ਇਸ ਮਾਮਲੇ ਨੂੰ ਨਜਿੱਠ ਲਿਆ ਗਿਆ ਹੈ। ਮੁਤਾਬਕ ਜ਼ਖਮੀ ਔਰਤ ਹਜੇ ਖਤਰੇ ਤੋਂ ਬਾਹਰ ਨਹੀਂ ਹੈ। Bureau report, Radio Punjab Today, Faridkot.
Patient ਆਇਆ ਹੈਗਾ ਤੁਹਾਡੇ ਕੋਲ ਕੋਟਕਪੂਰਾ ਤੋਂ, ਕਹਿ ਰਹੇ ਨੇ ਕਿ ਐਸਿਡ ਅਟੈਕ ਹੈਗਾ, ਕੀ ਮਸਲਾ ਕੋਈ ਪਤਾ ਲੱਗਿਆ ਹੁਣ ਤੱਕ, ਕਿੱਦਾਂ ਦੀ ਕੰਡੀਸ਼ਨ?
ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਤੇ ਅ, ਮੈਂ doctor Deepak Bhatti, plastic surgery head ਹੈ ਜੀਜੀਐਸ ਮੈਡੀਕਲ ਕਾਲਜ ਦੇ ਵਿੱਚ। ਤਾਂ ਅੱਜ ਸਵੇਰ ਸਾਡੇ ਕੋਲੇ ਇੱਕ ਲੇਡੀਜ਼ ਆਏ ਨੇ, ਇੱਕ ਤਕਰੀਬਨ ਅ, ਪੈਂਤੀ ਕੁ ਸਾਲ ਦੀ ਉਮਰ ਹੈ ਉਹਨਾਂ ਦੀ, ਔਰ ਉਹ ਇਸ ਮਤਲਬ ਉਹਨਾਂ ਦੇ ਅ, ਇਹ ਉਹ ਦੱਸ ਰਹੇ ਨੇ ਕਿ ਉਹਨਾਂ ਦੇ ਉੱਤੇ ਕਿਸੇ ਨੇ ਐਸਿਡ ਪਾ ਦਿੱਤਾ ਹੈਗਾ, ਤੇਜ਼ਾਬ ਪਾ ਦਿੱਤਾ ਹੈਗਾ, ਤੇ ਉਹ ਸਾਡੇ ਕੋਲੇ ਲੈ ਕੇ ਆਏ ਆ। ਉਹ ਕਾਫੀ ਉਹਨਾਂ ਦੇ ਅ, ਚਿਹਰੇ ਦੇ ਉੱਤੇ ਔਰ ਅੱਖਾਂ ਦੇ ਉੱਤੇ ਔਰ ਹੱਥ ਦੇ ਉੱਤੇ ਉਹ ਤੇਜ਼ਾਬ ਦੇ ਨਿਸ਼ਾਨ ਦਿਖ ਰਹੇ ਨੇ, ਉਹ ਕਾਫੀ ਗਹਿਰੇ ਨਿਸ਼ਾਨ ਲੱਗ ਰਹੇ ਨੇ, ਤੇ ਉਹਦੇ ਬਾਰੇ ਅਸੀਂ ਜੋ ਟਰੀਟਮੈਂਟ ਹੈ ਉਹ ਕਰ ਰਹੇ ਹੈਗੇ ਆ, ਪਲੱਸ ਉਹਨਾਂ ਦੀ ਅ, ਚਿਹਰੇ ਦੀ ਔਰ ਅੱਖਾਂ ਦੀ ਜੋ ਵੀ ਦੇਖਭਾਲ ਇਸ ਇਸ ਹਾਲਤ ਦੇ ਵਿੱਚ ਬਣਦੀ ਹੈਗੀ ਹੈ ਉਹ ਕਰ ਦਿੱ ਉਹ ਸ਼ੁਰੂ ਕਰ ਦਿੱਤੀ ਗਈ ਹੈ ਟਰੀਟਮੈਂਟ। ਤੇ ਬਾਕੀ ਅ, ਇਹ ਇਸ ਤੋਂ ਜ਼ਿਆਦਾ ਹੋਰ ਸਾਨੂੰ ਹਾਲੇ ਮੈਂ ਉਹਨਾਂ ਦੀ ਹਾਲਤ ਬਾਰੇ ਬਹੁਤਾ ਜ਼ਿਆਦਾ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਮਰਜ ਇੱਕ ਇਸ ਵੇਲੇ ਤਾਂ ਐਮਰਜੈਂਸੀ ਵਾਲੀ ਟਰੀਟਮੈਂਟ ਹੀ ਚੱਲ ਰਹੀ ਹੈਗੀ ਹੈ। ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ ਹੈ ਇਸ ਵੇਲੇ, ਬਟ ਇਹ ਹੈ ਕਿ ਵੀ ਬਾਅਦ ਦੇ ਵਿੱਚ ਇਹ ਜ਼ਖਮ ਕਿਸ ਤਰੀਕੇ ਨਾਲ ਇਹ ਬਾਅਦ ਦੇ ਵਿੱਚ ਬਣਨਗੇ ਤੇ ਟਰੀਟਮੈਂਟ ਉਹਦੇ ਹਿਸਾਬ ਨਾਲ ਚੱਲੇਗਾ, ਔਰ ਲੱਗਦਾ ਇਹ ਹੈ ਕਿ ਵੀ ਇਹ ਕਾਫੀ ਗਹਿਰੇ ਹੈਗੇ ਆ ਜ਼ਖਮ। ਸੋ ਇਹ ਜਾਣਕਾਰੀ ਬਾਕੀ ਇਹਦੇ ਬਾਰੇ ਇਹ ਬੜਾ ਇੱਕ ਸੀਰੀਅਸ ਮੈਟਰ ਹੈਗਾ, ਤੇ ਅ, ਸਾਨੂੰ ਵੀ ਇਸ ਤਰ੍ਹਾਂ ਦੇ ਜਿਹੜੇ ਜਦੋਂ ਕੋਈ ਪੇਸ਼ੈਂਟ ਆਉਂਦੇ ਹੈਗੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਉਹਦੀ ਪੂਰੀ ਮਦਦ ਕੀਤੀ ਜਾਵੇ। ਤੇ ਮੇਰੇ ਨਾਲ ਮੈਡੀਕਲ ਸੁਪਰਡੈਂਟ ਸਾਹਿਬ ਹੈਗੇ ਨੇ, ਤੇ ਹਸਪੀਟਲ ਨੇ ਇਹਦੀ ਇਹਨਾਂ ਦੀ ਇਹ ਫ੍ਰੀ ਟਰੀਟਮੈਂਟ ਹੈਗੀ ਆ, ਉਹਦੇ ਵਾਸਤੇ ਇੰਤਜ਼ਾਮ ਕਰ ਦਿੱਤਾ ਹੈਗਾ। ਤੇ ਬਾਕੀ ਅਸੀਂ ਜੋ ਵੀ ਇਹਦੀ ਕਾਰਵਾਈ ਜੋ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੱਲੋਂ ਜਾਂ ਮ- ਮਤਲਬ ਜਿਹੜੀ ਇਹਦੀ ਅ, ਪੁਲਿਸ ਵੱਲੋਂ ਜੋ ਕਾਰਵਾਈ ਬਣੇਗੀ, ਉਹਨਾਂ ਨੂੰ ਇਤਲਾਹ ਕਰ ਦਿੱਤੀ ਗਈ ਹੈਗੀ ਹੈ ਸਾਰੀ।
ਠੀਕ ਹੈ।
Thank you.
ਅੱਜ ਸਵੇਰੇ ਇੱਕ ਅਨਫੋਰਚੂਨੇਟ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ 'ਚ ਇੱਕ thirty year old lady ਕੇ ਉੱਪਰ ਇੱਕ ਐਸਿਡ ਅਟੈਕ ਦੀ ਇਨਫੋਰਮੇਸ਼ਨ ਆਈ ਸੀ। ਅ, ਸਾਡੇ ਸਿਟੀ ਕੋਟਕਪੁਰਾ ਐਸਐਚਓ ਮਨੋਜ ਜੀ ਔਰ ਡੀਐਸਪੀ ਕੋਟਕਪੁਰਾ ਜਤਿੰਦਰ ਜੀ, ਇਹਨਾਂ ਨੇ ਬਹੁਤ ਸੂਝ-ਬੂਝ ਨਾਲ ਇਹ 'ਚ ਕੰਮ ਕੀਤਾ ਔਰ ਇੱਕ ਇਮੀਡੀਏਟ ਰਿਸਪੌਂਸ ਕਰਦੇ ਹੋਏ ਸਭ ਤੋਂ ਪਹਿਲਾਂ ਤਾਂ ਇੱਕ ਸੌ ਬਾਰਾਂ ਦੀ ਗੱਡੀ 'ਚ ਉਹਨੂੰ ਵਿਕਟਿਮ ਨੂੰ ਇਮੀਡੀਏਟ ਮੈਡੀਕਲ ਏਡ ਪ੍ਰੋਵਾਈਡ ਕਰਾਤੇ ਹੋਏ ਹਸਪੀਟਲ ਸ਼ਿਫਟ ਕੀਤਾ and we started looking out for the accused as well immediately, and in less than two hours ਉਹ ਜਿਹੜਾ ਅਕਿਊਜ਼ਡ ਸੀ, ਉਹਨੂੰ ਰਾਉਂਡ ਅਪ ਕਰ ਲਿਆ ਗਿਆ, ਤਾਂ ਕਿ ਇੱਕ ਸੈਂਸ ਆਫ ਸਿਕਿਉਰਿਟੀ ਲੋਕਾਂ ਦੇ ਮਨ 'ਚ ਰਹੇ ਔਰ ਇਹਦਾ ਇੱਕ ਕੋਈ ਵੀ ਇੱਕ ਅ, ਦੁਸ਼ਪ੍ਰਚਾਰ ਇਹਦਾ ਨਾ ਹੋ ਸਕੇ। ਜਿਹੜਾ ਅਕਿਊਜ਼ਡ ਸੀ, ਉਹਦਾ ਨਾਮ ਬੀਰੂ ਹੈ ਔਰ ਪੁੱਤਰ ਚੇਤਨ ਰਾਮ, ਵਾਸੀ ਮਹਾਰਾਜਾ ਰਣਜੀਤ ਸਿੰਘ ਨਗਰ, ਅ, ਦੁਆਣਾ ਰੋਡ, ਕੋਟਕਪੁਰਾ, ਔਰ ਇਹ ਉਸ ਲੇਡੀ का ही ਇੱਕ ਰਿਲੇਟਿਵ ਹੈ, is a father in law of the victim, ਔਰ ਇਹਨਾਂ ਦੀ ਇੱਕ ਪਰਸਨਲ ਕੁਝ ਫੈਮਿਲੀ ਡਿਸਪਿਊਟ ਨੂੰ ਲੈ ਕੇ ਉਹਨੂੰ ਇੱਕ ਗੁੱਸਾ ਸੀ, ਜਿਹਦਾ ਕਰਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਅ, ਜਿਹੜੀ ਵਿਕਟਿਮ ਹੈ, she is undergoing medical treatment ਔਰ ਉਹਦੀ ਜਿਹੜੀ ਕੰਡੀਸ਼ਨ ਹੈ ਉਹ ਸਟੇਬਲ ਹੈ and F I R number nine under section one twenty-four B N S has already been registered at the ਥਾਣਾ।